ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਸ਼ੰਭੂ ਬਾਰਡਰ ਤੋਂ ਤੁਹਾਨੂੰ ਲਾਈਵ ਤਸਵੀਰਾਂ ਵਿਖਾ ਰਹੇ ਹਾਂ। ਇਹ ਲੰਗਰ ਹਾਲ ਦੀਆਂ ਤਸਵੀਰਾਂ, ਸੂਰਜ ਚੜ੍ਹਨ, ਸਵੇਰ ਦੀਆਂ ਤਸਵੀਰਾਂ 1 ਦਸੰਬਰ ਦੀਆਂ, ਜਿਸ ਵਿੱਚ ਸੂਬੇ ਦੇ ਆਗੂ ਸਤਿਕਾਰਯੋਗ ਬੈਠੇ, ਜ਼ਿਲ੍ਹਾ ਪ੍ਰਧਾਨ ਬੈਠੇ, ਲੰਗਰ ਟੀਮ ਬੈਠੀ ਹੈ, ਜਿਨ੍ਹਾਂ ਨੇ ਲੰਗਰ ਹਾਲ ਦੇ ਵਿੱਚ ਚਾਹ ਪਾਣੀ ਦੇ ਛਕ ਰਹੇ ਆ। ਇਹਦੇ ਨਾਲ ਨਾਲ ਤੁਹਾਨੂੰ ਅਸੀਂ ਜਿਵੇਂ ਜਿਵੇਂ ਅਪਡੇਟ ਆਉਂਦੀ ਰਹੇਗੀ ਸਾਡੇ ਕੋਲ ਸ਼ੰਭੂ ਬਾਰਡਰ ਤੋਂ, ਉਵੇਂ ਤੁਹਾਨੂੰ ਅਸੀਂ ਵਿਖਾਲਦੇ ਰਵਾਂਗੇ। ਇਹ ਸਾਨੂੰ ਸ਼ੰਭੂ ਬਾਰਡਰ ਤੋਂ ਜਿਹੜੀਆਂ ਤਸਵੀਰਾਂ ਆਈਆਂ, ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਸ਼ੰਭੂ ਬਾਰਡਰ ਤੇ ਇੱਕ ਨਵੀਂ ਦਿਸ਼ਾ, ਇੱਕ ਨਵਾਂ ਪਲਾਨ, ਇੱਕ ਨਵਾਂ ਮੋਰਚੇ ਦਾ ਐਲਾਨ, ਇੱਕ ਨਵੀਂ ਰਣਨੀਤੀ, ਇੱਕ ਨਵਾਂ ਤਜਰਬਾ, ਤਜਰਬੇਕਾਰ ਆਗੂ ਦੋਵਾਂ ਫੋਰਮਾਂ ਦੇ, ਬਹੁਤ ਚੜ੍ਹਦੀ ਕਲਾ ਦੇ ਵਿੱਚ ਮੋਰਚਾ ਵਾ। ਬਹੁਤ ਹੀ ਤਰੀਕੇ ਨਾਲ ਸਾਡੇ ਆਗੂ ਸਾਹਿਬਾਨ ਜਿਹੜੇ ਆ, ਲੰਗਰਾਂ ਦੇ ਵਿੱਚ ਪ੍ਰਬੰਧ ਆਪ ਵੇਖਦੇ ਆ, ਕਿਸੇ ਚੀਜ਼ ਦੀ ਘਾਟ ਨਾ ਆਵੇ, ਕਿਸੇ ਚੀਜ਼ ਦੀ ਕਮੀ ਨਾ ਆਵੇ। ਜਸਬੀਰ ਸਿੰਘ ਜੀ ਪਿੱਦੀ ਸਤਿਕਾਰਯੋਗ ਜੀ ਬੈਠੇ ਆ, ਨਾਲ ਡੀਸੀ ਜੀ ਬੈਠੇ ਆ, ਜ਼ਿਲ੍ਹਾ ਪ੍ਰਧਾਨ ਜੀ ਬੈਠੇ ਆ, ਤਲਵਿੰਦਰ ਭਰਥ ਜੀ ਬੈਠੇ ਆ, ਨਾਲ ਸਾਡੇ ਆ ਸਤਿਕਾਰਯੋਗ। ਨਾਲ ਹੀ ਆ ਬਾਹਰ ਦੀਆਂ ਤਸਵੀਰਾਂ ਫਿਰ ਤੁਹਾਨੂੰ ਵਿਖਾਲਦੇ ਹਾਂ, ਜਿੱਥੇ ਕਿਸਾਨ ਜਾ ਕੇ ਆਪਣੇ ਨਵੇਂ ਘਰ ਬਣਾ ਰਿਹਾ, ਨਵਾਂ ਰੈਣ ਬਸੇਰਾ ਕਰ ਰਿਹਾ, ਨਵਾਂ ਘਰ, ਕਿਉਂਕਿ ਇਹ ਮੋਰਚੇ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੁੰਦਾ ਹੈ। ਜਦੋਂ ਦੁਬਾਰਾ ਮੋਰਚੇ ਦੇ ਵਿੱਚ ਰੈਣ ਬਸੇਰੇ ਵੱਡੀ ਪੱਧਰ 'ਤੇ ਵਸ ਜਾਣ ਤੇ ਫਿਰ ਮੋਰਚੇ ਚੜ੍ਹਦੀ ਕਲਾ ਦੇ ਵਿੱਚ ਜਾਂਦੇ ਆ। ਇਹ ਵੀ ਮੋਰਚਾ ਇੱਕ ਚੜ੍ਹਦੀ ਕਲਾ ਦੇ ਵਿੱਚ ਜਾ ਰਿਹਾ, ਬਹੁਤ ਚੜ੍ਹਦੀ ਕਲਾ ਦਾ ਪ੍ਰਤੀਕ ਆ, ਚੜ੍ਹਦੀ ਕਲਾ ਦੇ ਵਿੱਚ ਮੋਰਚਾ ਸਾਡਾ ਚੱਲ ਰਿਹਾ। ਤੇ ਸਾਰੇ ਆਗੂਆਂ ਨੂੰ ਅਪੀਲ ਕਰਦੇ ਕਿ ਵੀ ਛੇਤੀ ਤੋਂ ਛੇਤੀ ਸ਼ੰਭੂ ਬਾਰਡਰ 'ਤੇ ਪਹੁੰਚੀਏ, ਖਨੌਰੀ ਬਾਰਡਰ 'ਤੇ ਪਹੁੰਚੀਏ ਤੇ ਮੋਰਚੇ ਦੀਆਂ ਰੌਣਕਾਂ ਨੂੰ ਵਧਾਈਏ ਤੇ ਮੋਰਚੇ ਦੀ ਜਿਹੜੀ ਸਫਲਤਾ ਪੈਰ ਚੁੰਮਦੀ ਆ, ਜਿਹੜੀ ਮੋਰਚੇ ਦੀ ਸਫਲਤਾ ਪੈਰ ਚੁੰਮਦੀ ਆ, ਉਹਨੂੰ ਕਾਮਯਾਬ ਕਰੀਏ। ਤੇ 6 ਤਰੀਕ ਨੂੰ ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਖਨੌਰੀ ਬਾਰਡਰ ਤੋਂ ਵੀ, ਸ਼ੰਭੂ ਬਾਰਡਰ ਤੋਂ ਵੀ ਦਿੱਲੀ ਵੱਲ ਨੂੰ ਚਾਲੇ ਪਾਵਾਂਗੇ। ਤੇ ਨਾਲ ਅੱਗੇ ਸਾਨੂੰ ਜਾਣਕਾਰੀ ਦੇਣਗੇ ਸਾਡੇ ਮੇਜਰ ਸਿੰਘ ਜੀ ਸੇਖਵਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜੁਝਾਰੂ ਯੋਧਿਓ, ਬਈ ਵੀਰੋ, ਅੱਜ ਅਸੀਂ ਸ਼ੰਭੂ ਬਾਰਡਰ ਤੇ ਪਹੁੰਚ ਗਏ ਸੀਗੇ ਤੇ ਆਹ ਵੇਖੋ, ਭੈਣਾਂ ਵਾਸਤੇ ਕਿੱਡਾ ਸੋਹਣਾ ਸ਼ੈਡਿੰਗ ਤਿਆਰ ਕੀਤਾ ਹੋਇਆ ਵਾ। ਸੋ ਭੈਣਾਂ ਨੂੰ ਬੇਨਤੀ ਹੈ ਬਈ, ਜ਼ਿਲ੍ਹਾ ਗੁਰਦਾਸਪੁਰ ਕਿਸਾਨ ਮਜ਼ਦੂਰ ਸੰਘਰਸ਼ ਭੈਣਾਂ ਜਿਹੜੀਆਂ ਸਾਡੀਆਂ, ਉਹਨਾਂ ਵਾਸਤੇ ਬਹੁਤ ਸੋਹਣਾ ਜਿਹਾ ਸ਼ੈੱਡ ਤਿਆਰ ਕੀਤਾ ਹੋਇਆ ਵਾ ਇਹਨਾਂ ਦੇ ਰਹਿਣ ਵਾਸਤੇ। ਸੋ ਬਹੁਤ ਵਧੀਆ, ਬਹੁਤ ਵਧੀਆ ਬਣਾਇਆ ਹੋਇਆ ਵਾ ਰਹਿਣ ਵਾਸਤੇ। ਸੋ ਭੈਣਾਂ ਨੂੰ ਵੀ ਬੇਨਤੀ ਹੈ ਵੀ ਵੱਧ ਤੋਂ ਵੱਧ ਗਿਣਤੀ 'ਚ ਵੀਰਾਂ ਦਾ ਸਹਿਯੋਗ ਦੇਣ ਵਾਸਤੇ ਪਹੁੰਚੋ ਸ਼ੰਭੂ ਬਾਰਡਰ ਤੇ। ਬੇਨਤੀ ਹੈ ਭੈਣਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨਾਂ ਅੰਦੋਲਨਾਂ ਫਸਲਾਂ ਦੇ ਐਮਐਸਪੀ ਜਾਰੀ ਕਰਵਾ ਕੇ ਰਵਾਂਗੇ। ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ। ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।